Ferozpur ਵਿੱਚ ਇੱਕ ਤਰਫ ਚੋਣਾਂ ਦਾ ਪੂਰਾ ਜ਼ੋਰ ਹੈ ਤੇ ਦੂਜੀ ਤਰਫ ਸਰੇਆਮ ਗੋਲੀਆਂ ਚੱਲ ਰਹੀਆਂ ਨੇ, ਜਿਸ ਨੇ ਪੁਲਿਸ ਸੁਰੱਖਿਆ ਤੇ ਵੱਡੇ ਸਵਾਲ ਖੜੇ ਕੀਤੇ ਹਨ। ਮਾਮਲਾ ਸਾਹਮਣੇ ਆਇਆ ਹੈ ferozpur ਦੇ bansigate ਤੋਂ, ਜਿੱਥੇ ਨੌਜਵਾਨ ਤੇ ਸਰੇਆਮ ਫਾਇਰ ਚੱਲੇ ਹਨ, ਜਿਸ ਕਾਰਨ ਇੱਕ ਨੌਜਵਾਨ ਵੀ ਜ਼ਖਮੀ ਹੋ ਗਿਆ, ਜਿਸ ਨੂੰ ferozpur ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ। ਇਸ ਮਾਮਲੇ ਦੀ ਪੂਰੀ ਜਾਣਕਾਰੀ ਲਈ ਜਾਣਦੇ ਹਾਂ ferozpur ਤੋਂ ਸੁਖਮਿੰਦਰ ਸਿੰਘ ਸ਼ਾਂਤ ਦੀ ਇਹ ਰਿਪੋਰਟ।
ਆਣਾ ਇਹ ਮੇਰੇ ਚਾਚੇ ਦਾ ਮੁੰਡਾ ਜੀ, ਕਹਿੰਦੇ ਗੋਲੀ ਮਾਰ ਕੇ ਗਏ। ਜੇਲ੍ਹ ਚੋਂ ਬਾਹਰ ਆਏ, ਤਿੰਨ ਮੁੰਡੇ ਸੀ, ਇੱਕ ਦਾ ਨਾਂ ਗੋਰੀ ਹੈ, ਇੱਕ ਦਾ ਨਾਂ ਸੁੱਖੂ ਹੈ, ਇੱਕ ਦਾ ਨਾਂ ਦਲੇਰੂ ਹੈ ਜੀ। ਇਹਨਾਂ ਕੋਲ ਦੋ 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 ਪਿਸਤੌਲਾਂ ਸੀ ਤਿੰਨਾਂ ਕੋਲ ਜੀ। ਇਹ ਮੇਰਾ ਭਰਾ ਉਤਰਿਆ ਜੀ bansigate, ਕੋਈ ਚੀਜ਼ ਲੈਣ ਲਈ ਉਤਰਿਆ, ਇਹਨਾਂ ਨੇ ਪਿੱਛੋਂ ਆ ਕੇ ਨਾ ਗੋਲੀ ਮਾਰੀ ਤੇ ਬਾਅਦ 'ਚੋਂ ਅਸੀਂ ਸੁੱਖੂ ਨੂੰ ਕਿਹਾ ਸੀ ਕੰਪਲੇਂਟ ਲਿਖਾਣੀ, ਕਹਿੰਦਾ ਤੁਸੀਂ ਕੀ ਲਿਖਾਣੀ, ਮੈਂ ਲਿਖਾਣਾ ਜੀ। ਉਹਨੇ ਆਪਣੀ ਬਾਂਹ ਤੇ ਆਪ ਗੋਲੀ ਮਾਰ ਲਈ, ਲਿਖਾ ਕੇ ਸਿਵਲ ਹਸਪੀਟਲ ਐਡਮਿਟ ਹੋ ਗਿਆ ਜੀ।
ਕੀ ਕਾਰਨ ਕੀ ਰਿਹਾ, ਕਿਉਂ ਮਾਰੀ ਗੋਲੀ?
ਪਤਾ ਨਹੀਂ, ਇਹ ਕੋਈ ਜੇਲ੍ਹ ਦੀ ਇਹਨਾਂ ਦੀ ਗੱਲ ਹੈ ਜੀ। ਜੇਲ੍ਹ ਚੋਂ ਬਾਹਰ ਆਂਦਾ ਗਿਆ ਜੀ, ਆਹ ਕੰਮ ਕਰਤਾ ਜੀ ਮੇਰੇ ਭਰਾ ਨਾਲ।
ਜੇਲ੍ਹ 'ਚ ਵੀ ਧਮਕੀਆਂ ਦਿੱਤੀਆਂ ਸੀ ਇਹਨੇ?
ਜੇਲ੍ਹ 'ਚ ਨਾ ਜੇਲ੍ਹ 'ਚ ਵੀ ਧਮਕੀ ਦੇ, ਸਾਡੇ ਘਰੇ ਵੀ ਆਇਆ। ਜਦੋਂ ਜੇਲ੍ਹ 'ਚ ਸੁੱਖੂ ਬਾਹਰ ਆਇਆ, ਇਹਨੇ ਕਿਹਾ ਸੀ, ਕਹਿੰਦਾ ਤੇਰਾ ਭਰਾ ਬਾਹਰ ਆ ਗਿਆ ਨਾ, ਮਾਰ ਦੇਣਾ ਜੀ ਇਹਨੂੰ। ਉਹਨਾਂ ਨੇ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ।
ਤੇ ਤੁਹਾਡਾ ਨਹੀਂ, ਜੇਲ੍ਹ 'ਚ ਕੀ ਹੋਇਆ ਸੀ? ਤੁਹਾਡਾ ਭਰਾ ਜੇਲ੍ਹ ਚੋਂ ਬਾਹਰ ਕਦੋਂ ਆਇਆ ਸੀਗਾ?
ਮੇਰੇ ਭਰਾ ਨੂੰ ਥੋੜੇ ਦਿਨ ਹੋਏ, ਘੱਟ ਤੋਂ ਘੱਟ ਵੀਹ ਪੱਚੀ ਦਿਨ ਹੋਏ ਬਾਹਰ।
ਸ਼ੁੱਕਰਵਾਰ ਆਏ ਨੇ, ਵੀ ਪੱਚੀ ਦਿਨ ਨਹੀਂ, ਦਸ ਪੰਦਰਾਂ ਪੰਦਰਾਂ ਦਿਨ ਹੋਏ।
ਆ ਜਿਹੜਾ ਹੈਗਾ bansigate ਨੇੜੇ ਇੱਕ ਘਟਨਾ ਹੋਈ ਹੈ, ਗੋਲੀ ਚੱਲੀ ਹੈ। ਜਿਹੜਾ ਇੱਕ ਹੈਗਾ ਬੰਦਾ ਇੰਜਰਡ ਹੈਗਾ, ਹਸਪੀਟਲ 'ਚ ਦਾਖਲ ਹੈ। ਅਸੀਂ ਪੜਤਾਲ ਕਰ ਰਹੇ ਹਾਂ। ਐਜ਼ ਪਰ ਪੜਤਾਲ ਜੈਸੀ ਸੂਰਤ ਹੋਗੀ ਵੈਸੀ ਕਾਰਵਾਈ ਕੀਤੀ ਜਾਏਗੀ। ਪਰਚਾ ਜਿਹੜਾ ਹੈਗਾ ਉਹ ਕੀਤਾ ਜਾਏਗਾ। Thank you so much, thank you.